ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਮਹਾਨ ਪਰਉਪਕਾਰ ਕਰਕੇ ਇਹ ਪਵਿੱਤਰ ਕਲਯੁਗੀ ਬਾਣੀ ਜੀਵਾਂ ਦੇ ਕਲਿਆਣ ਲਈ ਉਸਾਰੀ ਹੈ। ਸੁਖਮਨੀ ਸਾਹਿਬ ਦੀ ਬਾਣੀ ਨਾਲ ਜਿਹੜਾ ਪਿਆਰ ਕਰੇ, ਗੁਰੂ ਉਸ ਦਾ ਜਨਮ ਮਰਨ ਕੱਟਦਾ ਹੈ। ਇੱਕ ਹੋਰ ਕਿੱਡੀ ਵੱਡੀ ਬਖਸ਼ਿਸ਼ ਕਿ ਇਸ ਨਾਲ ਪਿੱਤਰਾਂ ਦਾ ਵੀ ਉਧਾਰ ਹੋ ਜਾਂਦਾ ਹੈ। ਪਿੱਤਰ ਕਹਿੰਦੇ ਹਨ ਘਰ ਦੇ ਉਹ ਵੱਡੇ ਵਡੇਰੇ ਜੀ ਜਿਹੜੇ ਪਹਿਲਾਂ ਹੀ ਧਰਤੀ ਤੋਂ ਜਾ ਚੁੱਕੇ ਹਨ। ਜੇ ਉਹਨਾਂ ਪ੍ਰਤੀ ਸੁਖਮਨੀ ਸਾਹਿਬ ਦੀ ਬਾਣੀ ਦਾ ਪਾਠ ਕੀਤਾ ਜਾਵੇ ਤਾਂ ਨਿਰੰਕਾਰ ਨੂੰ ਉਹਨਾਂ ਜੀਵਾਂ ਦੀ ਰੂਹ ਦੀ ਦਾ ਵੀ ਕਲਿਆਣ ਕਰਨਾ ਪੈਂਦਾ ਹੈ, ਭਾਵੇਂ ਉਹ ਪਿੱਤਰਾਂ ਨੇ ਆਪ ਆਪਣੀ ਜ਼ਿੰਦਗੀ ਵਿੱਚ ਨਾਮ ਨਾ ਵੀ ਜਪਿਆ ਹੋਵੇ। ਕਈ ਲੋਕ ਆਪਣੇ ਪਿੱਤਰਾਂ ਦੇ ਉਧਾਰ ਲਈ ਕਿਸੇ ਜਮ ਜਜਮਾਨ ਨੂੰ ਬੁਲਾ ਕੇ ਭੋਜਨ ਛਕਾਉਂਦੇ ਹਨ, ਲੰਗਰ ਕਰਾਉਂਦੇ ਹਨ। ਇਹ ਕੁਝ ਹੱਦ ਤੱਕ ਚੰਗੀ ਗੱਲ ਹੈ, ਪਰ ਇਸ ਨਾਲ ਪੂਰੀ ਪ੍ਰਾਪਤੀ ਨਹੀਂ ਹੁੰਦੀ। ਜੇਕਰ ਬਾਣੀ ਦੇ ਪ੍ਰਭਾਵ ਚ ਲਾ ਕੇ ਅਰਦਾਸ ਕੀਤੀ ਜਾਵੇ ਤਾਂ ਪੜ੍ਹੀ ਬਾਣੀ ਦੇ ਸਦਕਾ ਨਿਰੰਕਾਰ ਨੂੰ ਪਿੱਤਰਾਂ ਦਾ ਉਧਾਰ ਕਰਨਾ ਪਵੇਗਾ। ਕੋਈ ਆਪਣੇ ਕੋਲੋਂ ਨਹੀਂ ਕਹਿ ਰਿਹਾ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਇਸ ਗੱਲ ਦੀ ਗਵਾਹੀ ਦਿੰਦੀ ਹੈ। ਪੱਕੀ ਗੱਲ ਜੇ ਯਕੀਨ ਵਾਲੀ, ਘਰ ਵਿੱਚ ਕੋਈ ਇੱਕ ਵੀ ਬੰਦਗੀ ਵਾਲਾ ਸਰੀਰ ਹੋਵੇ, ਬਾਣੀ ਨਾਲ ਪ੍ਰੇਮ ਨਾਲ ਕਰਨ ਵਾਲਾ ਹੋਵੇ, ਉਸਦੇ ਸਦਕੇ ਉਸ ਦੀਆਂ ਇੱਕੀ ਕੁਲਾਂ ਤਰ ਸਕਦੀਆਂ ਹਨ। ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਇਤਿਹਾਸਕ ਸਾਖੀ ਵੀ ਇਸ ਗੱਲ ਦੀ ਗਵਾਹੀ ਦਿੰਦੀ ਹੈ। ਦਸਵੇਂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਭਾਈ ਸੇਂਦਾ ਜੀ ਦੀ ਬੇੜੀ ਚਲਾਉਣ ਦੀ ਕਿਰਤ ਕਰਦਾ ਸੀ, ਉਸ ਦੀਆਂ ਪ੍ਰੇਮ ਭਰੀਆਂ ਪੁਕਾਰਾਂ ਸੁਣ ਕੇ ਭਾਈ ਦਇਆ ਸਿੰਘ ਜੀ ਨੇ ਆਪਣੇ ਕੁਝ ਹੋਰ ਸਿੰਘਾਂ ਦੇ ਨਾਲ ਉਸ ਦੀ ਭਾਵਨਾ ਪੂਰੀ ਕਰਨ ਲਈ ਉਸ ਨੂੰ ਦਿਦਾਰੇ ਦਿੱਤੇ। ਉਸ ਦੀ ਬੇੜੀ ਵਿੱਚ ਆਪਣੇ ਸਿੰਘਾਂ ਸਮੇਤ ਬੈਠ ਗਏ ਤੇ ਆਖਿਆ, ਪੁਰਖੋ, ਸਾਨੂੰ ਦੂਸਰੇ ਕਿਨਾਰੇ ਲੈ ਚਲੋ। ਭਾਈ ਸੇਂਦਾ ਪ੍ਰੇਮ ਵਿੱਚ ਭਿੱਜਾ ਜਦੋਂ ਬੇੜੀ ਨੂੰ ਲੈ ਕੇ ਦੂਜੇ ਕਿਨਾਰੇ ਪੁੱਜਾ ਤਾਂ ਕਲਗੀਧਰ ਪਾਤਸ਼ਾਹ ਨੇ ਮੋਹਰਾਂ ਦੀ ਥੈਲੀ ਉਸ ਨੂੰ ਦੇਣੀ ਚਾਹੀ, ਪਰ ਭਾਈ ਸੇਂਦੇ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਇਹ ਮੋਹਰਾਂ ਦੀ ਥੈਲੀ ਮੈਨੂੰ ਨਹੀਂ ਚਾਹੀਦੀ। ਸਤਿਗੁਰ ਕਹਿੰਦੇ, ਫਿਰ ਕੀ ਚਾਹੁੰਦਾ ਹੈ? ਭਾਈ ਸੇਂਦਾ ਕਹਿਣ ਲੱਗਾ, ਮੇਰਾ ਤੁਹਾਡਾ ਧੰਦਾ ਇੱਕੋ ਜਿਹਾ ਹੈ। ਉਸ ਦੀ ਇਹ ਗੱਲ ਸੁਣ ਕੇ ਸਿੰਘ ਬੜੇ ਹੈਰਾਨ ਹੋਏ ਕਿ ਇਹ ਕਿਹੋ ਜਿਹੀਆਂ ਘਟੀਆ ਵਚਨ ਕਰ ਰਿਹਾ ਹੈ। ਪਰ ਭਾਈ ਸੇਂਦਾ ਪ੍ਰੇਮ ਵਿੱਚ ਭਿੱਜਾ ਕਹਿਣ ਲੱਗਾ, ਸਤਿਗੁਰ ਜੀ, ਮੈਂ ਲੋਕਾਂ ਨੂੰ ਬੇੜੇ ਵਿੱਚ ਬਿਠਾ ਕੇ ਪਾਣੀ ਦੇ ਕਿਨਾਰੇ ਸਾਗਰ ਵਿੱਚੋਂ ਇੱਕ ਕਿਨਾਰੇ ਤੋਂ ਦੂਸਰੇ ਕਿਨਾਰੇ ਪਹੁੰਚਾਉਂਦਾ ਹਾਂ, ਤੇ ਤੁਸੀਂ ਇਸ ਭਵ ਸਾਗਰ ਤੋਂ ਲੋਕਾਂ ਦੇ ਬੇੜੇ ਬੰਨੇ ਲਗਾਉਂਦੇ ਹੋ। ਜਿਵੇਂ ਮੈਂ ਤੁਹਾਨੂੰ ਇਸ ਬੇੜੀ ਵਿੱਚ ਬਿਠਾ ਕੇ ਇਸ ਸਾਗਰ ਤੋਂ ਪਾਰ ਕਰਾਇਆ ਹੈ, ਇੱਕ ਕਿਨਾਰੇ ਤੋਂ ਦੂਸਰੇ ਕਿਨਾਰੇ ਪਹੁੰਚਾਇਆ ਹੈ, ਤੁਸੀਂ ਮੇਰੀ ਜ਼ਿੰਦਗੀ ਦਾ ਬੇੜਾ ਦੂਸਰੇ ਕਿਨਾਰੇ ਲੈ ਦਿਓ, ਮੇਰਾ ਭਵ ਸਾਗਰ ਤੋਂ ਪਾਰ ਉਤਾਰਾ ਕਰ ਦਿਓ। ਕਲਗੀਧਰ ਉਸ ਦੇ ਇਹ ਪ੍ਰੇਮ ਭਰੇ ਬਚਨ ਸੁਣ ਕੇ ਬੜੇ ਖੁਸ਼ ਹੋਏ। ਭਾਈ ਦਇਆ ਸਿੰਘ ਜੀ ਨੂੰ ਕਿਹਾ, ਗਿਣਤੀ ਕਰੋ, ਇਸ ਬੇੜੀ ਵਿੱਚ ਕਿੰਨੇ ਸਿੰਘ ਹਨ? ਭਾਈ ਦਇਆ ਸਿੰਘ ਜੀ ਨੇ ਗਿਣਤੀ ਕਰਕੇ ਦੱਸਿਆ, ਪਾਤਸ਼ਾਹ ਜੀ, ਮੇਰੇ ਸਮੇਤ ਇੱਕੀ ਹਨ। ਸਤਿਗੁਰੂ ਜੀ ਕਹਿਣ ਲੱਗੇ, ਪਿਆਰਿਆ, ਤੂੰ ਸਾਡੇ ਇੱਕੀ ਸਿੰਘਾਂ ਨੂੰ ਬੇੜੀ ਵਿੱਚ ਬਿਠਾ ਕੇ ਦੂਸਰੇ ਕਿਨਾਰੇ ਲਾਇਆ ਹੈ। ਮੈਂ ਇੱਕ ਤੈਨੂੰ ਕੀ ਤਾਰਦਾ ਹਾਂ, ਤੇਰੀਆਂ ਇੱਕੀ ਕੁਲਾਂ ਤਾਰਾਂਗਾ। ਪੁਰਾਤਨ ਸਮੇਂ ਇਤਿਹਾਸਿਕ ਵੱਲ ਝਾਤੀ ਮਾਰੀਏ। ਭਾਵ ਸੁਖਮਨੀ ਸਾਹਿਬ ਦੀ ਬਾਣੀ ਨਾਲ ਪ੍ਰੇਮ ਕਰਨ ਵਾਲਾ ਕੇਵਲ ਆਪ ਹੀ ਨਹੀਂ ਤਰਦਾ, ਸਗੋਂ ਜੇ ਗੁਰੂ ਦੀ ਮਿਹਰ ਵਿੱਚ ਆ ਜਾਵੇ ਤਾਂ ਉਸ ਦੇ ਪਰਿਵਾਰ ਨਾਲ ਉਸ ਦੀਆਂ ਇੱਕੀ ਕੁਲਾਂ ਤਰ ਸਕਦੀਆਂ ਹਨ। ਸੁਖਮਨੀ ਸਾਹਿਬ ਦੀ ਬਾਣੀ ਪੜ੍ਹਨ ਨਾਲ ਜਿੱਥੇ ਲੋਕ ਦੇ ਸੁੱਖ ਮਿਲਦੇ ਹਨ, ਉੱਥੇ ਨਾਲ ਹੀ ਪਰਲੋਕ ਦੀਆਂ ਦਾਤਾਂ ਵੀ ਝੋਲੀ ਵਿੱਚ ਪੈਂਦੀਆਂ ਹਨ। ਕਈ ਦੇਵੀ ਦੇਵਤੇ ਲੋਕ ਦੇ ਸੁੱਖ ਦੇ ਸਕਦੇ ਹਨ, ਪਰ ਜਦੋਂ ਅੱਗਾ ਸਵਾਰਨ ਦੀ ਗੱਲ ਆਉਂਦੀ ਹੈ, ਮੁਕਤੀ ਦੀ ਗੱਲ ਹੁੰਦੀ ਹੈ, ਉਹ ਕਹਿੰਦੇ ਹਨ ਸਾਡੇ ਵੱਸ ਨਹੀਂ। ਪਰ ਸੁਖਮਨੀ ਸਾਹਿਬ ਦੀ ਬਾਣੀ ਦੋਵੇਂ ਸੁੱਖ ਦਿੰਦੀ ਹੈ, ਲੋਕ ਦੇ ਵੀ, ਪਰਲੋਕ ਦੇ ਵੀ। ਸੁਖਮਨੀ ਸਾਹਿਬ ਦੀ ਬਾਣੀ ਦੀ ਚੌਥੀ ਮਹਾਨਤਾ, ਸ਼੍ਰੀ ਸੁਖਮਨੀ ਸਾਹਿਬ ਦੀ ਬਾਣੀ ਜਨਮ ਮਰਨ ਦੇ ਬੰਧਨ ਵੀ ਕੱਟਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।